ਵਿਧਾਨ ਸਭਾ ਦੇ ਵਿੱਚ ਨਸ਼ੇ ਤੇ ਸੀਐਮ ਮਾਨ ਦਾ ਵੱਡਾ ਬਿਆਨ, ਪਤਾ ਨਹੀਂ ਚਿੱਟੇ ਰੰਗ ਦਾ ਕਾਲਾ ਕਲੰਕ ਇਹ ਕਿੱਥੋਂ ਲੱਗਿਆ। ਸੋ ਪੰਜਾਬ ਅਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋਈ ਹੈ। ਅਸਲੀ ਡਰੱਗ ਤਸਕਰ ਖੁਦ ਨਸ਼ਾ ਵੇਚਣ ਨਹੀਂ ਆਉਂਦੇ। ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਨਸਲਕੁਸ਼ੀ ਕੀਤੀ ਗਈ ਹੈ। ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ ਗਏ ਨੇ, ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਗਏ ਨੇ। ਅਸੀਂ ਹੁਣ ਫੜੇ ਨੇ, ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ। ਸੱਤਾ ਪਿੰਦੀ ਅਤੇ ਭੋਲਾ ਇਹ ਕਿੱਥੋਂ ਆ ਗਏ ਨੇ?
ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ ਸੀ, ਪਤਾ ਨਹੀਂ ਕਿੱਥੋਂ ਨਜ਼ਰ ਲੱਗੀ ਸਾਡੇ ਤੇ, ਇੱਕ ਚਿੱਟੇ ਰੰਗ ਦਾ ਕਾਲਾ ਕਲੰਕ ਲੱਗ ਗਿਆ। ਸਾਡੇ ਤੇ ਫਿਲਮਾਂ ਬਣਨ ਲੱਗ ਗਈਆਂ, ਉੜਤਾ ਪੰਜਾਬ, ਪਤਾ ਨਹੀਂ ਕੀ ਕੀ। ਅਸੀਂ ਬਥੇਰਾ ਕਿਹਾ ਵੀ ਨਹੀਂ ਯਾਰ, ਏਦਾਂ ਦੀ ਗੱਲ ਨਹੀਂ, ਅਸੀਂ ਏਦਾਂ ਦੇ ਨਹੀਂ ਹੈਗੇ। ਉਹ ਕਹਿੰਦੇ ਤੁਸੀਂ ਏਦਾਂ ਦੇ ਹੈਗੇ ਹੋ। ਇਹ ਸੱਤੇ ਪਿੰਦੀ, ਇਹ ਭੋਲੇ, ਇਹ ਕਿੱਥੋਂ ਆ ਗਏ? ਕੋਰੀਅਰ ਸੀਗੇ, ਉਹਨਾਂ ਨੂੰ ਭੁੱਸ ਪੈ ਗਿਆ ਵੇਚਣ ਦਾ, ਉਹ ਚੋਂ ਪੈਸੇ ਆ ਗਏ ਜਨਾਬ। ਅਸੀਂ ਤਾਂ ਹੁਣ ਫੜ ਕੇ ਦੇਖਿਆ, ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਬੜਨਗੇ। ਕਾਰਨ ਇਹ ਹੈ, ਇਹ ਤੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀਆਂ ਸੀ, ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ। ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਵਿਛਾਤੇ ਇਹਨਾਂ ਨੇ? ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਹੈ ਸਰ। ਨਸਲ ਕੁਸ਼ੀਆਂ ਕੀਤੀਆਂ, ਜੈਨੋਸਾਈਡ ਕੀਤੇ ਇਹਨਾਂ ਨੇ। ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ 540 ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ। ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਆਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨ ਆਵਾਂਗੇ? ਉਹ ਤਾਂ ਐਂ ਫੜੇ ਜਾਂਦੇ ਨੇ ਜੀ, ਸਵੇਰੇ 4 ਵਜੇ ਜਾਂਦੇ ਆ ਜਾਂ 5 ਵਜੇ। ਅਸੀਂ 60 ਰੁਪਈਆਂ ਦੀ ਕੁੰਡੀ ਲਾ ਲਈਏ ਮੀਟਰ ਦੀ, ਸਾਡੇ ਘਰੇ ਤਾਂ 4:30 ਵਜੇ ਆ ਜਾਂਦੀ ਪੁਲਿਸ।
ਇਹਨਾਂ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ, ਸਾਨੂੰ ਪੁੱਛ ਕੇ ਕਿਉਂ ਨਹੀਂ। ਇਹ ਦੱਸਣਾ ਪੁੱਛਣਾ ਹੁੰਦਾ ਜੀ, ਬਾਅਦ ਚ ਕੋਰਟਾਂ ਫੈਸਲਾ ਕਰ ਦੇਣਗੇ। ਮੈਂ ਕਾਨੂੰਨ ਥੋੜੀ ਆ, ਕਾਨੂੰਨ ਤਾਂ ਮਾਨਯੋਗ ਕੋਰਟ ਹੈ, ਮੈਂ ਕਾਨੂੰਨ ਥੋੜੀ। ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਜੀ। ਫਿਰ ਅੱਗੇ ਹੁਣ ਜੇਲ੍ਹ 'ਚ ਸਰਾਣਾ ਮੰਗਦੇ ਆ ਜੀ। ਸਪੀਕਰ ਸਾਹਿਬ, ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਤਾਂ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੇ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ। ਕੋਈ ਸਰਾਣਾ ਸੁਣਨ ਨਹੀਂ ਮਿਲਣਾ ਉੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ, ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ।